ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ। ਅੱਜ ਵੱਖ-ਵੱਖ ਪਿੰਡਾਂ ਤੋਂ ਮਨਰੇਗਾ ਮਜ਼ਦੂਰ ਆਏ ਆ, ਜਿਹਦੇ ਵਿੱਚ ਬਹੁਤ ਵੱਡਾ ਮਸਲਾ ਚੱਕ ਢਾਬਾ ਦਾ ਹੈ। ਸਾਡੇ ਮਨਰੇਗਾ ਮਜ਼ਦੂਰਾਂ ਦੇ ਉੱਪਰ ਕੰਮ ਮੰਗਣ ਤੇ ਧੱਕਾ ਹੋਇਆ। ਰਾਤ ਨੂੰ ਲਾਈਟ ਬੰਦ ਕਰਕੇ ਰਾਤ ਨੂੰ ਗੁੰਡਾ ਕਿਸਮ ਦੇ ਲੋਕ ਕੁੱਟਮਾਰ ਕਰਦੇ ਰਹੇ ਆ। ਤਾਂ ਉਸ ਦੇ ਸਬੰਧ 'ਚ ਅਸੀਂ ਐਸਐਚਓ ਨੂੰ ਦਰਖਾਸਤ ਵੀ ਦਿੱਤੀ ਸੀਗੀ, ਪਰ ਉਸ ਦਰਖਾਸਤ ਤੇ ਕੋਈ ਕਾਰਵਾਈ ਨਹੀਂ ਕੀਤੀ ਗਈ ਤੇ ਅੱਜ ਮਾਨਯੋਗ ਐਸਐਸਪੀ ਸਾਹਿਬ ਨੂੰ ਮਿਲੇ ਆ ਦਰਖਾਸਤ ਲੈ ਕੇ, ਤਾਂ ਨਾਲ ਸਾਡੇ ਲੋਕਪਾਲ ਦੀ ਤਰੀਕ ਸੀਗੀ, ਉਹਦੇ ਵਿੱਚ ਵੀ ਅੱਜ ਅਸੀਂ ਜਿਹੜਾ ਆਪਣੀ ਅ, ਧੱਕਾਸ਼ਾਹੀ ਹੋਈ ਸਾਡੇ ਨਾਲ, ਉਹਦੀ ਇੱਕ ਰਿਪੋਰਟ ਦਿੱਤੀ ਹੋਈ ਆ। ਤਾਂ ਐਸੇ ਤਰ੍ਹਾਂ ਮਨਰੇਗਾ ਮਜ਼ਦੂਰਾਂ ਦੇ ਨਾਲ ਜਿਹੜਾ ਸ਼ੁਰੂ ਤੋਂ ਧੱਕਾ ਹੁੰਦਾ ਰਿਹਾ ਕਿ ਸਾਡੀ ਨਰੇਗਾ ਦਾ ਕਾਨੂੰਨ ਜਿਹੜਾ ਦੋ ਹਜ਼ਾਰ ਪੰਜ ਦਾ ਬਣਿਆ ਹੋਇਆ, ਦੋ ਹਜ਼ਾਰ ਪੱਚੀ ਚੜ੍ਹ ਗਿਆ, ਵੀਹ ਸਾਲ ਦੇ ਵਿੱਚ ਮਨਰੇਗਾ ਚਾਲੂ ਨਹੀਂ ਹੋਈ। ਉਲਟਾ ਸਾਨੂੰ ਆ ਸਾਡੀਆਂ ਭੈਣਾਂ ਨੂੰ, ਸਾਡੀਆਂ ਧੀਆਂ ਨੂੰ ਕੁੱਟਮਾਰ ਖਾਣੀ ਪੈ ਰਹੀ ਆ। ਇਸ ਦੇ ਸਬੰਧ ਵਿੱਚ ਮੈਂ ਬੇਨਤੀ ਕਰੂੰਗਾ ਕਿ ਕਿਹੜੇ ਕਿਹੜੇ ਅ, ਬੰਦਿਆਂ ਨਾਲ ਕੀ ਕੀ ਹੋਇਆ ਹੈ, ਉਹ ਖੁਦ ਆਪ ਦੱਸਣਗੇ ਤੇ ਮੇਰੀ ਲੀਡਰਸ਼ਿਪ ਸਮੂਹ ਮਜ਼ਦੂਰ ਵੈਲਫੇਅਰ ਸਭਾ ਦੇ ਅ, ਆਗੂ ਜਿਹੜੇ ਪਹੁੰਚੇ ਹੋਏ ਆ, ਉਹ ਵੀ ਅੱਜ ਦੇ ਮੁੱਦੇ ਤੇ ਗੱਲ ਕਰਨਗੇ। ਤਾਂ ਮੈਨੂੰ ਪੂਰੀ ਆਸ ਆ ਮੇਰੇ ਦੇਸ਼ ਵਾਸੀਆਂ ਨੂੰ ਤੇ ਨਾਲ ਪੰਜਾਬ ਵਾਸੀਆਂ ਨੂੰ ਤੇ ਜਿੰਨੇ ਵੀ ਮਨਰੇਗਾ ਮਜ਼ਦੂਰ ਆ ਕਿ ਮਨਰੇਗਾ ਦੇ ਕਾਨੂੰਨ ਨੂੰ ਲੈ ਕੇ ਅਸੀਂ ਸਾਰੇ ਹੀ ਅ, ਇੱਕਮਤ ਇਕਜੁੱਟ ਵਿਚਾਰਧਾਰਾ ਨਾਲ ਇਕੱਠੇ ਹੋ ਕੇ ਆਪਣੇ ਕਾਨੂੰਨ ਨੂੰ ਲਾਗੂ ਕਰਾਉਣਾ। ਇੰਨਾ ਕਹਿੰਦਿਆਂ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ ਜੀ।
ਕੋਈ ਨਰੇਗਾ ਦਾ ਸਾਡਾ ਕੋਈ ਰੌਲਾ ਨਹੀਂ ਸੀ, ਸਾਡਾ ਨਰੇਗਾ ਦਾ ਕੰਮ ਸੀ ਤੇ ਉਹਦੇ ਵਿੱਚ ਨਾ ਅਸੀਂ ਕੰਮ ਲਿਆ ਸੀ ਤੇ ਸਾਡੇ ਨਾਲ ਬਹੁਤ ਧੱਕਾ ਕਰ ਰਹੇ ਨੇ ਕਿ ਸਾਡੇ ਕੋਈ ਸੁਣਾਈ ਨਹੀਂ ਹੁੰਦੀ। ਥਾਣੇ ਵਿੱਚ ਦਰਖਾਸਤ ਦਿੱਤੀ ਸਦਰ ਵਿੱਚ। ਹੁਣ ਅਸੀਂ ਆ ਕੇ ਇੱਥੇ ਪੇਸ਼ ਹੋਏ ਹਾਂ, D P D P D F C ਦੇ ਆ ਕੇ ਪੇਸ਼ ਹੋਏ ਹਾਂ ਤੇ ਹੁਣ ਕੋਈ ਸਾਡਾ ਹੱਕ ਸਾਨੂੰ ਹੱਕ ਸਾਡਾ ਮਿਲਾ ਜਾਵੇ।
ਸਾਡਾ ਸਾਨੂੰ ਹੱਕ ਮਿਲਾ ਜਾਵੇ।
ਪਿੰਡ ਆਨੰਦ ਸਿੰਘ ਜੁੜੀਆਂ, ਚੱਕ ਢਾਬ ਸ਼ਾਹ ਜੋਈਆ, ਗੁਰਦੇਵਾ ਬਾਈ ਹੋ ਗਈ।
ਚੱਕ ਟਾਪ ਸ਼ਾਹ ਜੋਈਆ। ਅਸੀਂ ਨਰੇਗਾ ਦਾ ਕੰਮ ਲੈ ਕੇ ਆਂਦਾ ਸੀ ਤੇ ਸਾਡੇ ਖਿਲਾਫ ਕੋਈ ਕੰਮ ਨਹੀਂ ਕਰਨ ਦਿੰਦੇ ਸਾਨੂੰ। ਸਰਪੰਚ ਕਹਿੰਦੇ ਨੇ ਵੀ ਕੰਮ ਨਹੀਂ ਤੁਹਾਨੂੰ ਕਰਨ ਦੇਣਾ। ਅਸੀਂ ਕੰਮ ਸਾਨੂੰ ਸਾਡਾ ਹੱਕ ਮਿਲਾ ਜਾਵੇ। ਸਾਡੇ ਨਾਲ ਬਹੁਤ ਕੁੱਟਮਾਰ ਹੋ ਰਹੀ ਏ ਤੇ ਅਸੀਂ ਕਾਫੀ ਦਿਨ ਦੇ ਚ- ਪੱਚੀ ਤਰੀਕ ਦੇ ਪਰੇਸ਼ਾਨ ਏ। ਸਾਨੂੰ ਬਹੁਤ ਤੰਗ ਕੀਤੀ ਖੜੇ। ਨਾ ਸਾਡਾ ਕੋਈ ਅਮ, ਥਾਣੇ ਗਏ, ਸਾਡਾ ਨਾ ਕੋਈ ਥਾਣੇ ਵਾਲਿਆਂ ਸੁਣੀ, ਨਾ ਕੋਈ ਸਾਡੀ ਕਿਤੇ ਕਾਨੂੰਨ ਕਾਰਵਾਈ ਹੋ ਰਹੀ ਏ ਤੇ ਸਾਨੂੰ ਨਰੇਗਾ ਵਾਲਾ ਕੰਮ ਸਾਨੂੰ ਹੱਕ ਦਿੱਤਾ ਜਾਵੇ।
ਚੱਕ ਟਾਪਚਲ ਜਈਆ, ਪਿੰਡ ਝੁੱਗੀਆਂ ਨੰਦ ਸਿੰਘ ਹੈ। ਸਾਡੇ ਨਰੇਗਾ ਦਾ ਕੰਮ ਨਹੀਂ ਲਿਆਉਣ ਦਿੰਦੇ। ਸਾਨੂੰ ਕੁੱਟਮਾਰ ਬਹੁਤ ਕੀਤੀ ਹੈ ਰਾਤ ਨੂੰ ਜਾ ਕੇ ਘਰੋਂ ਘਰੀ ਤੇ ਮੇਰੇ ਤੇ ਸੱਟਾਂ ਮਾਰੀਆਂ, ਦਿਨੇ ਜਾ ਕੇ ਵੱਢਿਆ ਟੱਕੂਆਂ ਕੁਹਾੜਿਆਂ ਨਾਲ। ਸਰਪੰਚ ਕੋਲ ਪਿਸਤੌਲ ਹੈਗਾ ਸੀ ਤੇ ਉਹਦੇ ਭਰਾ ਕੋਲ ਬੰਦੂਕ ਹੈਗੀ ਸੀ। ਲਲਕਾਰੇ ਮਾਰਦੇ ਸੀ ਪੰਜ ਸੱਤ ਜਣੇ, ਪੰਜਾਹ ਬੰਦਾ ਹੈਗਾ ਸੀ ਜੀ। ਮੇਰਾ ਨਾਮ ਪਾਲਾ ਸਿੰਘ। ਮੇਰਾ ਨਾਮ ਪਾਲਾ ਸਿੰਘ ਹੈਗਾ ਜੀ।
ਅਜੇ ਵੀ ਪਰੇਸ਼ਾਨ ਕਰੀ ਜਾਂਦੇ ਨੇ।
ਚੱਕ ਟਾਪਚਲ ਜਈਆ।
ਅਸੀਂ
ਸਵਰਨਾ ਰਾਣੀ ਨਾਮ, ਪਿੰਡ ਹੈਗਾ ਆਨੰਦ ਸਿੰਘ ਵਾਲੀਆਂ ਝੁੱਗੀਆਂ। ਸਾਨੂੰ ਨਰੇਗਾ ਦਾ ਕੰਮ ਨਹੀਂ ਮਿਲਦਾ ਤੇ ਸਾਨੂੰ ਕੁੱਟ ਮਾਰ ਘਰੇ ਕਰਦੇ ਨੇ। ਸਾਨੂੰ ਸਾਡਾ ਹੱਕ ਮਿਲਣਾ ਚਾਹੀਦਾ ਹੈ। ਮੇਰੇ ਸਿਰ ਘਰ ਵਾਲੇ ਦਾ ਸਿਰ ਪਾੜਤਾ। ਅਸੀਂ ਘਰੇ ਘਰ ਸੀ ਸਾਰੇ ਜੀ, ਤੇ ਸਾਰੇ ਪਿੰਡ ਵਾਲੇ ਜਿਹੜੇ ਹਨ ਦੂਜੇ ਹਰ ਬਰਖਲਾਫ ਹੈਗੇ ਨੇ, ਉਹ ਸਾਨੂੰ ਘਰੇ ਮਾਰਨ ਆ ਗਏ। ਸਾਡੀ ਕੋਈ ਕਿਤੇ ਸੁਣਾਈ ਨਹੀਂ ਹੋਈ। ਮੇਰਾ ਬੱਚਾ, ਮੇਰੀ ਨੂੰਹ ਹੈਗੀ ਹੈਂਡੀਕੈਪ, ਉਹਨੂੰ ਵੀ ਨਹੀਂ ਆ, ਤੇ ਅਸੀਂ ਮਸੇ ਉੱਤੇ ਚੜ੍ਹੇ ਜਵਾਕ ਜੱਲਾ ਲੈ ਕੇ। ਸਾਨੂੰ ਬੜੀ ਉਹਨਾਂ ਨੇ ਕੁੱਟ ਮਾਰ ਕੀਤੀ ਹੈ ਤੇ ਸਾਡੀ ਕਿਤੇ ਨਹੀਂ ਸੁਣਾਈ ਹੁੰਦੀ। ਸਾਨੂੰ ਕਿਸੇ ਨਹੀਂ ਆ ਕੇ ਛਡਾਇਆ। ਆਂਢ ਗੁਆਂਢ ਸਭ ਉਹਨਾਂ ਦੇ ਲੋਕ ਇਨਗੇ ਜਿਹੜੇ, ਤੇ ਸਾਨੂੰ ਹੱਕ ਸਾਡਾ ਮਿਲਣਾ ਚਾਹੀਦਾ ਹੈ। ਵੀ ਅਸੀਂ ਬਹੁਤ ਤੰਗ ਹੈਗੇ ਇੱਥੇ, ਵੀ ਅਸੀਂ ਦੂਜੀ ਥਾਂ ਤੇ ਬੈਠੇ, ਸਾਨੂੰ ਦਾਬੇ ਲਾਉਂਦੇ ਫੌਜੀ। ਉਹ ਹੁਣ ਸਰਪੰਚ ਬਣਿਆ ਹੈ, ਉਹ ਕਹਿੰਦਾ ਹੈ ਵੀ ਤੁਹਾਨੂੰ ਅਸੀਂ ਇੱਥੋਂ ਬਾਹਰ ਕੱਢ ਕੇ ਛੱਡਣਾ ਹੈ, ਤੇ ਬਹੁਤ ਸਾਡੇ ਨਾਲ ਬੁਰੀ ਹਾਲ ਕਰ ਕੀਤੀ ਨੇ। ਤੇ ਅਸੀਂ ਮੇਰੇ ਘਰ ਵਾਲਾ ਦਾਖਲ ਰਿਹਾ ਹੈ, ਉੱਥੇ ਸਾਡੀ ਕੋਈ ਸੁਣਾਈ ਨਹੀਂ ਹੋਈ। ਮੇਰਾ ਬੱਚਾ ਇੱਕ ਹੈਗਾ ਜਿਹੜਾ, ਉਹ ਵਿਚਾਰਾ, ਉਹਨੇ ਬੜਾ ਸਾਨੂੰ ਵੀ ਕੁੱਟਮਾਰ ਕਰਕੇ ਤੇ ਸਾਨੂੰ ਧਮਕੀਆਂ ਬੜੀਆਂ ਦੇ ਕੇ ਗਏ ਨੇ। ਹੱਕ ਵੀ ਮਿਲਣਾ ਚਾਹੀਦਾ ਹੈ ਸਾਡਾ।
ਰੋਜ਼ਗਾਰ ਸਾਡਾ ਹੈਗਾ।
ਸਾਡਾ ਰੋਜ਼ਗਾਰ ਦਾ ਕੰਮ ਹੈ, ਸਾਨੂੰ ਹੱਕ ਵੀ ਮਿਲਣਾ ਚਾਹੀਦਾ ਹੈ।
ਮੇਰਾ ਨਾਮ ਗੁਰਮੀਤ ਸਿੰਘ, ਚੱਕ ਡੱਬਛਾਲ ਜੋਈਆ ਦੇ ਰਹਿਣ ਵਾਲਾ ਮੈਂ। ਜੋ ਨਰੇਗਾ ਦਾ ਕੰਮ ਸੀ, ਮੇਰੇ ਲੜਕੇ ਨੂੰ ਮੇਟ ਬਣਾ ਕੇ ਕੰਮ ਦਿੱਤਾ ਸੀਗਾ, ਉਹ ਸਾਡੇ ਕੋਲੋਂ ਕੰਮ ਖੋਹ ਕੇ ਸਾਡੇ ਬਾਹਰ ਖਿਲਾਫ ਬਹੁਤ ਕੁੱਟਮਾਰ ਕੀਤੀ, ਮੇਰੇ ਕੁੜੀਆਂ ਨਾਲ ਵੀ ਕੀਤੀ, ਉਹਨਾਂ ਦਾ ਕੱਪੜਾ ਲੀੜਾ ਵੀ ਪਾੜਾ, ਬਹੁਤ ਸਾਨੂੰ ਕੁੱਟਮਾਰ ਕੀਤੀ ਹੈ ਜੀ। ਬਹੁਤ ਅਜੇ ਵੀ ਕਹਿ ਰਹੇ ਆ, ਸਾਡੀ ਕੁੜੀਆਂ ਨੂੰ ਘਰੋਂ ਖਿੱਚ ਰਹੇ ਆ ਵੀ ਅਸੀਂ ਤੁਹਾਨੂੰ ਇੱਥੇ ਰਹਿਣ ਨਹੀਂ ਦੇਣਾ, ਤੁਹਾਨੂੰ ਕੰਮ ਨਹੀਂ ਕਰਨ ਦੇਣਾ ਸੀ। ਸਾਨੂੰ ਆਪਦਾ ਕੰਮ ਦਿੱਤਾ ਜਾਵੇ ਤੇ ਸਾਨੂੰ ਕੁੱਟਮਾਰ ਤੋਂ, ਧਮਕੀਆਂ ਤੋਂ ਸਾਨੂੰ ਬਚਾਇਆ ਜਾਵੇ।
ਆਹ ਸਾਡਾ ਅੱਠ ਦਿਨ ਹੋ ਗਏ, ਅੱਠ ਦਿਨ ਹੋ ਗਏ ਬੱਚੇ ਬਾਹਰ ਨੇ,
ਅਸੀਂ ਬਹੁਤ ਦੁਖੀ ਹਾਂ ਘਰ ਵਿੱਚ। ਅੱਠ ਦਿਨ ਹੋ ਗਏ ਸਾਡੇ ਬੱਚੇ ਬਾਹਰ ਆ, ਸਾਡਾ ਵੱਡਾ ਪਰਿਵਾਰ ਕੋਈ ਨਹੀਂ, ਸਾਡੀਆਂ ਲੜਕੀਆਂ ਹੀ ਘਰੇ ਰਹਿ ਰਹੀਆਂ।
ਤੇ ਕਹਿੰਦੇ ਕਾਕੇ ਨੇ ਆਪਾਂ ਮਾਰਾਂਗੇ ਜਾਂਦੇ ਨੇ। ਸਾਨੂੰ ਧਮਕੀਆਂ ਦਿੰਦੇ ਨੇ ਵੀ ਤੁਹਾਨੂੰ ਮਾਰ ਦੇਣਾ, ਇੱਥੇ ਰਹਿਣ ਨਹੀਂ ਦੇਣਾ ਗਾ। ਅੱਜ ਕਾਕੇ ਮੇਰੇ ਨੂੰ ਅੱਠ ਦਿਨ ਹੋ ਗਏ ਘਰੋਂ ਗਏ ਹੋਏ ਨੂੰ, ਤੇ ਅਸੀਂ ਸਾਰਾ ਪਰਿਵਾਰ ਖਿਲਰੇ ਫਿਰਦੇ ਹਾਂ। ਰਾਤ ਨੂੰ ਜਦੋਂ ਹਨੇਰਾ ਪੈਂਦਾ, ਦੋ ਦੋ ਗੱਡੀਆਂ ਕਾਰਾਂ ਲੈ ਕੇ ਆ ਕੇ ਬਾਹਰ ਮੂਹਰੇ ਖਲੋ ਜਾਂਦੇ। ਸਾਨੂੰ ਬਹੁਤ ਹੀ ਖਤਰਾ ਹੈਗਾ ਇਹਨਾਂ ਦੇ ਤੇ, ਬਹੁਤ ਹੀ। ਤੇ ਨਰੇਗਾ ਕੰਮ, ਮੇਰੇ ਬੇਟੇ ਨੂੰ ਕਹਿੰਦੇ ਨੇ, ਹੁਣ ਆ ਬਿੱਟੂ, ਤੈਨੂੰ ਨਰੇਗਾ ਦੇਈਏ ਤੇ ਤੈਨੂੰ ਪ੍ਰਧਾਨ ਬਣਾਈਏ। ਕਹਿੰਦੇ ਬਹੁਤ ਸਾਡੇ ਨਾਲ ਝਗੜਾ ਨਰੇਗਾ ਕਰਕੇ ਕਰੀ ਜਾਂਦੇ ਆ, ਤੇ ਸਾਨੂੰ ਵੀ ਕਹਿੰਦੇ ਤੁਹਾਨੂੰ ਇੱਥੇ ਰਹਿਣ ਨਹੀਂ ਦੇਣਾ ਤੇ ਤੁਹਾਨੂੰ ਉਠਾ ਹੀ ਦੇਣਾ ਬਸ। ਹਾਂਜੀ।
ਜੈ ਭੀਮ, ਜੈ ਭਾਰਤ। ਮੇਰਾ ਨਾਮ ਸਵਰਨ ਕੌਰ, ਪਿੰਡ ਖੈਰੇ ਕੇ ਉਤਾੜ, ਸਰਕਲ ਪ੍ਰਧਾਨ।
ਤੇ ਅੱਜ ਅਸੀਂ ਫਾਜ਼ਿਲ ਜ਼ਿਲ੍ਹਾ ਫਾਜ਼ਿਲਕਾ ਪਹੁੰਚੇ ਸੀ। ਸਾਡੇ ਨਾਲ ਤਿੰਨ ਪਿੰਡ ਦੀਆਂ ਲੇਬਰਾਂ ਇਕੱਠੀਆਂ ਹੋਈਆਂ ਹਨ। ਇਸ ਲਈ ਇਹਨਾਂ ਦੇ ਮਨਰੇਗਾ ਨੂੰ ਲੈ ਕੰਮ ਨੂੰ ਲੈ ਕੇ ਬਹੁਤ ਕੁੱਟਮਾਰ ਹੋਈ ਹੈ, ਜੋ ਇਹਨਾਂ ਦੇ ਪਿੰਡ ਵਿੱਚ ਕਈਆਂ ਨੂੰ ਸੱਟਾਂ ਵੀ ਲੱਗੀਆਂ, ਐਡਮਿਟ ਵੀ ਨੇ ਤੇ ਕੁਝ ਕੁ ਸਾਡੇ ਨਾਲ ਇੱਥੇ ਪਹੁੰਚੇ ਨੇ, ਜੋ ਕਿ ਇਹਨਾਂ ਨੂੰ ਲੈ ਕੇ ਅਸੀਂ ਅੰਦਰ ਗਏ ਸੀ ਦਫ਼ਤਰ 'ਚ ਤੇ ਸਾਨੂੰ ਉਮੀਦ ਹੈ ਕਿ ਇਹ ਸਾਨੂੰ ਇਨਸਾਫ ਇਹਨਾਂ ਨੂੰ ਮਿਲੇਗਾ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ। ਗੁਰਮੀਤ ਕੌਰ, ਜ਼ਿਲ੍ਹਾ ਪ੍ਰਧਾਨ ਫਾਜ਼ਿਲਕਾ, ਸਮੂਹ ਮਜ਼ਦੂਰ ਵੈਲਫੇਅਰ ਸਭਾ ਫਿਰੋਜ਼ਪੁਰ ਤੋਂ ਬਿਲੋਂਗ ਕਰਦੇ ਹਾਂ। ਇੱਥੇ ਕੁਝ ਮਜ਼ਦੂਰਾਂ ਨਾਲ ਮਨਰੇਗਾ ਦੇ ਕੰਮ ਵਿੱਚ ਧੱਕਾਸ਼ਾਹੀ ਹੋਇਆ, ਲੜਾਈ ਝਗੜਾ ਹੋਇਆ। ਉਹਨਾਂ ਦੇ ਸਹਿਯੋਗ ਲਈ ਅਸੀਂ ਉਹਨਾਂ ਦੇ ਨਾਲ ਅੱਜ ਉਹਨਾਂ ਦੀ ਟੀਮ ਵਿੱਚ ਖੜ੍ਹੇ ਹਾਂ। ਜੈ ਭੀਮ, ਜੈ।
ਮੇਰਾ ਨਾਮ ਮਨਜੀਤ ਕੌਰ ਹੈ ਤੇ ਮੈਂ ਸਭ ਤੋਂ ਪ੍ਰਧਾਨ ਹਾਂ। ਅਸੀਂ ਜ਼ਿਲ੍ਹਾ ਫਾਜ਼ਿਲਕਾ ਵਿੱਚ ਲੋਕ ਅਦਾਲਤ ਵਿੱਚ ਆਏ ਸੀਗੇ, ਜੋ ਕਿ ਇਹਨਾਂ ਦੀ ਇਹ ਜਿਹੜੇ ਲੋਕ ਖੜ੍ਹੇ ਨੇ, ਇਹਨਾਂ ਦੀ ਲੜਾਈ ਹੋਈ ਸੀ ਨਰੇਗਾ ਦੇ ਵਿੱਚ। ਇਹਨਾਂ ਦੇ ਅਸੀਂ ਨਾਲ ਖੜ੍ਹੇ ਹਾਂ। ਕੁੱਟਮਾਰ
ਇਹਨਾਂ ਦੇ ਬੇਟਾ ਕੁੱਟਮਾਰ ਹੋਈ ਹੈ ਬਹੁਤ।
ਸਹਿਯੋਗ ਦੇਣ ਵਾਸਤੇ ਇਹਨਾਂ ਦੇ ਨਾਲ ਖੜ੍ਹੇ ਹਾਂ ਅਸੀਂ। ਜੈ।
ਇਹਨਾਂ ਦੇ ਪਿੰਡ ਵਿੱਚ ਜੋ ਮਨਰੇਗਾ ਦੇ ਵਿੱਚ ਲੜਾਈ ਝਗੜਾ ਹੋ ਰਿਹਾ ਹੈ ਇਹਨਾਂ ਨਾਲ, ਅਤੇ ਅਸੀਂ ਵੀ ਖੜ੍ਹੇ ਹਾਂ ਨਾਲ। ਕਿਸੇ ਗਰੀਬ ਨਾਲ ਕੋਈ ਵੀ ਕਿਸੇ ਕੰਮ 'ਚ ਕੋਈ ਧੱਕਾ ਨਾ ਹੋਵੇ। ਜੋ ਵੀ ਸਾਡੇ ਵਰਕਰ, ਜੋ ਵੀ ਪਾਰਟੀ ਵਜੋਂ ਵੱਲੋਂ ਵੀ ਆ, ਅਸੀਂ ਉਹਨਾਂ ਦੇ ਵਿਰੁੱਧ ਖੜ੍ਹੇ ਹਾਂ। ਜੋ ਵੀ ਕੋਈ ਕਾਰਵਾਈ ਕਰੇਗਾ ਤਾਂ ਅਸੀਂ ਨਾਲ ਬਰਾਬਰ ਖੜ੍ਹੇ ਹਾਂ ਜੀ। ਇਹ ਮਨਰੇਗਾ ਦੇ ਹੱਕ ਸਾਡੇ ਆ, ਇਹ ਅਸੀਂ ਲੈ ਕੇ ਹੀ ਰੁਕਾਂਗੇ। ਜੈ ਭੀਮ, ਜੈ ਭਾਰਤ।
ਸਾਥੀਓ, ਜਿੰਨੇ ਵੀ ਮੇਰੀ ਮਨਰੇਗਾ ਟੀਮ ਦੇ ਆਗੂ ਆ, ਸਾਰਿਆਂ ਨੂੰ ਧਿਆਨ ਨਾਲ ਬੇਨਤੀ ਆ ਕਿ ਦੇਖੋ, ਅਗਲੀ ਤਰੀਕ ਬਾਰਾਂ ਪਈ ਆ, ਬਾਰਾਂ ਤਰੀਕ ਨੂੰ ਕੀ ਫੈਸਲਾ ਹੁੰਦਾ ਹੈ। ਤਾਂ ਅੱਜ ਜਿਹੜਾ ਐਸਐਸਪੀ ਸਾਹਿਬ ਨੇ ਐਸਐਚਓ ਨੂੰ ਮਾਰਕ ਕਰ ਦਿੱਤਾ, ਤਾਂ ਆਪਾਂ ਤੇਰਾਂ ਤਰੀਕ ਨੂੰ, ਚੌਦਾਂ ਤਰੀਕ ਨੂੰ, ਇਹਨਾਂ ਦੋਵਾਂ ਤਰੀਕਾਂ ਦੇ ਵਿੱਚ ਜਲਾਲਾਬਾਦ ਡੀਐਸਪੀ ਨੂੰ ਘਿਰਾਓ ਕਰਨਾ। ਜੇਕਰ ਸਾਡੀ ਸੁਣਾਈ ਨਾ ਹੋਈ ਤਾਂ ਸਾਰੇ ਤਿਆਰੀ ਕਰ ਲਿਓ। ਫਿਰੋਜ਼ਪੁਰ ਤੋਂ ਉਰਲੇ ਪਾਸੇ ਵਾਲੀਆਂ ਜਿੰਨੀਆਂ ਲੇਬਰਾਂ ਹੈਗੀਆਂ, ਜਿੰਨੀਆਂ ਇਧਰੋਂ ਅਰਨੀ ਵਾਲੇ ਤੋਂ ਲੇਬਰਾਂ ਹੈਗੀਆਂ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਧਰਨੇ ਦੀ ਤਿਆਰੀ ਕਰੋ। ਇਨਸਾਫ ਮਨਰੇਗਾ ਮਜ਼ਦੂਰਾਂ ਦੀ ਆ, ਇਨਸਾਫ ਦਿਵਾਉਣਾ ਵੀ ਤਾਂ ਆਪਣੇ ਮਜ਼ਦੂਰਾਂ ਦਾ ਹੱਕ ਹੈਗਾ ਤੇ ਆਪਾਂ ਸਾਰੇ ਹੀ ਇਕੱਠੇ ਹੋ ਕੇ ਸਾਥ ਦੇਵਾਂਗੇ। ਜੇ ਤੇਰਾਂ ਚੌਦਾਂ ਤਰੀਕ ਤੱਕ ਕਾਰਵਾਈ ਨਹੀਂ ਹੁੰਦੀ ਤਾਂ ਨਾਲ ਹੀ ਡੀਐਸਪੀ ਜਲਾਲਾਬਾਦ ਤੇ ਘਿਰਾਓ ਕਰਨ ਦੀ ਆਪਾਂ ਸਾਰਿਆਂ ਨੇ ਜ਼ਿੰਮੇਵਾਰੀ ਲਈ ਹੋਈ ਆ ਤੇ ਜ਼ਿੰਮੇਵਾਰੀ ਨਾਲ ਇਨਸਾਫ ਦਿਵਾਉਣਾ। ਜੈ ਭੀਮ, ਜੈ ਭਾਰਤ। ਸਤਿ ਸ਼੍ਰੀ ਅਕਾਲ, ਨਮਸਕਾਰ।